ਸਵਰਗ ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਪੇਜ ਨੂੰ ਜਰੂਰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਜਿਨ੍ਹਾਂ ਲੋਕਾਂ ਦੇ ਮਨ ਦੇ ਵਿੱਚ ਹਮੇਸ਼ਾ ਚਿੰਤਾ ਰਹਿੰਦੀ ਹੈ, ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਹਮੇਸ਼ਾ ਦੁਖੀ ਰਹਿੰਦੇ ਨੇ, ਅੱਜ ਦੀ ਇਹ ਵੀਡੀਓ ਪੂਰੀ ਦੇਖਣ ਤੋਂ ਬਾਅਦ ਤੁਹਾਡੇ ਮਨ ਦੀ ਚਿੰਤਾ ਦੂਰ ਹੋ ਜਾਵੇਗੀ, ਤੁਹਾਡੀ ਜ਼ਿੰਦਗੀ ਇੱਕ ਨਵਾਂ ਮੋੜ ਲੈ ਲਵੇਗੀ। ਇੱਕ ਅਜਿਹਾ ਤਰੀਕਾ ਸਾਂਝਾ ਕਰਾਂਗੇ ਜਿਸ ਦੇ ਨਾਲ ਤੁਸੀਂ ਇਹ ਤਰੀਕ ਜੇ ਤੁਸੀਂ ਇਹ ਤਰੀਕਾ ਆਪਣੇ ਜ਼ਿੰਦਗੀ ਦੇ ਵਿੱਚ ਅਪਣਾ ਲੈਂਦੇ ਹੋ ਤਾਂ ਯਕੀਨ ਮੰਨਿਓ, ਤੁਹਾਨੂੰ ਜ਼ਿੰਦਗੀ ਦੇ ਵਿੱਚ ਹਰ ਇੱਕ ਚੀਜ਼ ਮਿਲੇਗੀ। ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੋਗੇ। ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਅੱਜ ਦੀ ਇਹ ਕਹਾਣੀ ਦੋ ਦੋਸਤਾਂ ਦੀ ਹੈ। ਦੋ ਦੋਸਤ ਆਪਸ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਰਹਿੰਦੇ ਸੀ। ਇਦਾਂ ਲੱਗਦਾ ਸੀ ਉਹ ਦੋਸਤ ਨਹੀਂ, ਭਰਾ ਹਨ। ਮੁਹੱਲੇ ਦੇ ਲੋਕ ਵੀ ਵੇਖ ਕੇ ਧੋਖਾ ਖਾ ਜਾਂਦੇ ਸੀ ਕਿ ਇਹ ਆਪਸ ਦੇ ਵਿੱਚ ਭਰਾ ਨੇ, ਪਰ ਅਸਲ ਦੇ ਵਿੱਚ ਉਹ ਦੋਸਤ ਸੀ। ਸਿਮਰਨ ਕਾਫੀ ਚੰਗੀ ਫੈਮਿਲੀ ਤੋਂ ਬਿਲੋਂਗ ਕਰਦਾ ਸੀ। ਉਸਦੇ ਪਾਪਾ ਚੰਗੇ ਬਿਜ਼ਨਸਮੈਨ ਸੀ। ਘਰ-ਬਾਰ ਵੀ ਬਹੁਤ ਚੰਗਾ ਬਣਿਆ ਹੋਇਆ ਸੀ, ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ। ਪਰ ਉਸ ਦਾ ਦੋਸਤ ਹਰਮਨ, ਉਸਦੇ ਪਾਪਾ ਮਜ਼ਦੂਰੀ ਦਾ ਕੰਮ ਕਰਦੇ ਸੀ। ਉਹਨਾਂ ਦੇ ਘਰ ਹਮੇਸ਼ਾ ਤੰਗੀ ਰਹਿੰਦੀ ਸੀ ਤੇ ਪਰੇਸ਼ਾਨੀ ਰਹਿੰਦੀ ਸੀ। ਘਰ ਦੇ ਵਿੱਚ ਝਗੜੇ ਕਲੇਸ਼ ਆਮ ਗੱਲ ਸੀ। ਪਰ ਫਿਰ ਵੀ ਸਿਮਰਨ ਤੇ ਹਰਮਨ ਦੀ ਯਾਰੀ ਬਹੁਤ ਚੰਗੇ ਤਰੀਕੇ ਨਾਲ ਨਿਭ ਰਹੀ ਸੀ। ਇੱਕ ਦਿਨ ਹਰਮਨ ਦੇ ਘਰ ਗੱਲ ਚੱਲ ਰਹੀ ਸੀ ਕਿ ਇਸ ਦੀ ਪੜ੍ਹਾਈ ਪੂਰੀ ਹੋ ਚੁੱਕੀ ਹੈ, ਕਿਉਂ ਨਾ ਇਸ ਨੂੰ ਕਿਤੇ ਕੰਮ ਲਾ ਦਿੱਤਾ ਜਾਵੇ, ਘਰ ਦੇ ਹਾਲਾਤ ਵੀ ਸੁਧਰ ਜਾਣਗੇ, ਘਰ ਥੋੜ੍ਹੇ ਪੈਸੇ ਵੀ ਆਵਣਗੇ। ਹਰਮਨ ਨੂੰ ਇਹ ਗੱਲ ਸੁਣ ਕੇ ਬਹੁਤ ਖੁਸ਼ੀ ਹੋਈ ਕਿ ਮੈਂ ਆਪਣੇ ਪਰਿਵਾਰ ਲਈ ਕੁਝ ਕਰਾਂਗਾ। ਹਰਮਨ ਆਪਣੇ ਪਿਤਾ ਨੂੰ ਆਖਦਾ ਹੈ ਕਿ ਪਿਤਾ ਜੀ, ਮੈਂ ਆਪਣੇ ਲਈ ਕੰਮ ਜ਼ਰੂਰ ਲੱਭਾਂਗਾ ਤੇ ਆਪਣੇ ਘਰ ਦੇ ਹਾਲਾਤ ਜ਼ਰੂਰ ਸੁਧਾਰਾਂਗਾ। ਪਿਤਾ ਨੂੰ ਵੀ ਕਿਤੇ ਨਾ ਕਿਤੇ ਖੁਸ਼ੀ ਹੋਈ ਕਿ ਮੇਰਾ ਪੁੱਤ ਜ਼ਰੂਰ ਮੇਰਾ ਸਾਥ ਦੇਵੇਗਾ। ਹਰਮਨ ਕੰਮ ਲੱਭਣ ਲਈ ਸ਼ਹਿਰ ਜਾਂਦਾ ਹੈ, ਪਰ ਉਸ ਨੂੰ ਕੋਈ ਕਿਤੇ ਕੰਮ ਨਹੀਂ ਮਿਲਦਾ। ਨਿਰਾਸ਼ ਹੋ ਕੇ ਘਰ ਵਾਪਸ ਆਉਂਦਾ ਹੈ। ਆ ਕੇ ਆਪਣੀ ਫੈਮਿਲੀ ਨੂੰ ਦੱਸਦਾ ਹੈ ਕਿ ਅੱਜ ਕੋਈ ਕੰਮ ਨਹੀਂ ਮਿਲਿਆ। ਇੰਨੇ ਨੂੰ ਉਸਦੇ ਦੋਸਤ ਸਿਮਰਨ ਦਾ ਫੋਨ ਆਉਂਦਾ ਹੈ ਤੇ ਆਖਦਾ ਹੈ, ਚੱਲ ਕਿਤੇ ਘੁੰਮਣ ਚੱਲਦੇ ਹਾਂ, ਪੜ੍ਹਾਈ ਖਤਮ ਹੋ ਗਈ ਹੈ, ਦੋਵੇਂ ਕਿਤੇ ਘੁੰਮ ਕੇ ਆਉਂਦੇ ਹਾਂ। ਤਾਂ ਹਰਮਨ ਆਖਦਾ, ਨਹੀਂ, ਮੈਂ ਘੁੰਮਣ ਨਹੀਂ ਜਾ ਸਕਦਾ, ਮੇਰੇ ਕੋਲ ਪੈਸੇ ਨਹੀਂ ਹੈ, ਮੈਂ ਕੰਮ ਲੱਭ ਰਿਹਾ ਆਪਣੇ ਘਰ ਦੇ ਹਾਲਾਤ ਸੁਧਾਰਨ ਵਾਸਤੇ। ਘੁੰਮਣ ਦਾ ਪ੍ਰੋਗਰਾਮ ਕੈਂਸਲ ਕਰਕੇ ਹਰਮਨ ਦੇ ਮਨ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ ਆਈ ਸੀ। ਚਾਹੁੰਦਾ ਤਾਂ ਉਹ ਵੀ ਘੁੰਮਣਾ ਸੀ, ਪਰ ਘਰ ਦੇ ਹਾਲਾਤ ਕੁਝ ਐਦਾਂ ਦੇ ਸੀ ਕਿ ਜਿਸ ਨੇ ਉਸਦੇ ਸਾਰੇ ਚਾਅ ਮਾਰ ਦਿੱਤੇ ਸੀ। ਇੱਕ ਦਿਨ ਹਰਮਨ ਫਿਰ ਸ਼ਹਿਰ ਜਾਂਦਾ ਹੈ, ਕੰਮ ਲੱਭਦਾ ਹੈ। ਸਵੇਰ ਤੋਂ ਸ਼ਾਮ ਤੱਕ ਉਸ ਨੂੰ ਕੋਈ ਕੰਮ ਨਹੀਂ ਲੱਭਦਾ। ਨਿਰਾਸ਼ ਹੋ ਕੇ ਘਰ ਵਾਪਿਸ ਆਉਂਦਾ ਹੈ। ਘਰ ਵਿੱਚ ਦੱਸਦਾ ਹੈ ਕਿ ਅੱਜ ਕੋਈ ਵੀ ਕੰਮ ਨਹੀਂ ਮਿਲਿਆ। ਇੰਨੇ ਨੂੰ ਸ਼ਹਿਰ ਤੋਂ ਇੱਕ ਵਿਅਕਤੀ ਹਰਮਨ ਦੇ ਘਰ ਆਉਂਦਾ ਹੈ। ਉਹ ਵਿਅਕਤੀ ਕੋਈ ਹੋਰ ਨਹੀਂ, ਉਹ ਉਹ ਸੀ ਜਿਸ ਨੇ ਹਰਮਨ ਦੇ ਪਿਤਾ ਨੇ ਕਰਜ਼ਾ ਲਿਆ ਸੀ। ਉਹ ਕਰਜ਼ਾ ਲੈਣ ਲਈ ਘਰ ਆਇਆ, ਪਰ ਕਰਜ਼ਾ ਮੋੜਨ ਲਈ ਹਰਮਨ ਦੇ ਪਰਿਵਾਰ ਕੋਲੋਂ ਪੈਸੇ ਨਹੀਂ ਸੀ। ਇਸ ਕਰਕੇ ਉਹ ਇਨਸਾਨ ਹਰਮਨ ਦੀ ਫੈਮਿਲੀ ਨੂੰ ਬਹੁਤ ਸੁਣਾਉਂਦਾ ਹੈ ਤੇ ਬਹੁਤ ਚੰਗਾ ਮਾੜਾ ਬੋਲਦਾ ਹੈ। ਹਰਮਨ ਦੇ ਮਨ ਵਿੱਚ ਬਹੁਤ ਹੀ ਇੱਦਾਂ ਦਾ ਫੀਲ ਹੁੰਦਾ ਕਿ ਧਰਤੀ ਪਾਟ ਜਾਵੇ, ਮੈਂ ਅੰਦਰ ਵੜ ਜਾਵਾਂ, ਕਿਉਂਕਿ ਉਸ ਦੀ ਪੜ੍ਹਾਈ ਲਈ ਕਰਜ਼ਾ ਲਿਆ ਹੋਇਆ ਸੀ, ਪਰ ਨਾ ਤਾਂ ਅੱਜ ਉਹ ਪੜ੍ਹਾਈ ਕੰਮ ਆ ਰਹੀ ਸੀ, ਉਸ ਦੇ ਪਿਤਾ ਨੂੰ ਵੀ ਬਹੁਤ ਸੁਣਨੀਆਂ ਪੈ ਰਹੀਆਂ ਸੀ। ਉਹ ਇਨਸਾਨ ਉਸ ਦੀ ਫੈਮਿਲੀ ਨੂੰ ਸੁਣਾ ਕੇ ਚਲਾ ਜਾਂਦਾ ਹੈ, ਪਰ ਉਸ ਤੋਂ ਬਾਅਦ ਹਰਮਨ ਦਾ ਮਨ ਬਹੁਤ ਉਦਾਸ ਹੁੰਦਾ ਹੈ। ਉਹ ਆਪਣੇ ਘਰੋਂ ਚਲਾ ਜਾਂਦਾ ਹੈ ਤੇ ਤੁਰਦਾ ਤੁਰਦਾ ਇੱਕ ਸੁਨਸਾਨ ਜਗ੍ਹਾ ਤੇ ਪਹੁੰਚ ਜਾਂਦਾ ਹੈ। ਉੱਥੇ ਜਾ ਕੇ ਇੱਕ ਦਰਖਤ ਦੇ ਹੇਠਾਂ ਬੈਠ ਜਾਂਦਾ ਹੈ ਤੇ ਸੋਚਦਾ ਹੈ, ਹੁਣ ਅੱਗੇ ਕੀ ਹੋਵੇਗਾ, ਅੱਗੇ ਕੀ ਕੀਤਾ ਜਾਵੇ, ਘਰ ਦੇ ਹਾਲਾਤ ਤਾਂ ਸੁਧਾਰਨੇ ਹੀ ਨੇ। ਆਪਣੀ ਜ਼ਿੰਦਗੀ ਤੋਂ ਬਿਲਕੁਲ ਨਿਰਾਸ਼ ਹਰਮਨ ਹਾਰ ਮੰਨ ਚੁੱਕਿਆ ਸੀ। ਅਚਾਨਕ ਉੱਥੇ ਇੱਕ ਬਜ਼ੁਰਗ ਆਉਂਦਾ ਹੈ ਜੋ ਆਪਣੇ ਪਸ਼ੂ ਚਰਾ ਰਿਹਾ ਸੀ। ਉਹ ਆ ਕੇ ਹਰਮਨ ਕੋਲ ਬੈਠ ਜਾਂਦਾ ਹੈ। ਉਸ ਕੋਲ ਪਾਣੀ ਸੀ। ਹਰਮਨ ਪਾਣੀ ਮੰਗਦਾ ਹੈ ਤੇ ਪਾਣੀ ਪੀਂਦਾ ਹੈ। ਪਾਣੀ ਦੇ ਛਿੱਟੇ ਆਪਣੇ ਮੂੰਹ ਤੇ ਮਾਰਦਾ ਹੈ। ਬਜ਼ੁਰਗ ਆਖਦਾ ਹੈ, ਕੀ ਗੱਲ ਹੋਈ ਪੁੱਤਰਾ, ਬਹੁਤ ਨਿਰਾਸ਼ ਲੱਗਦਾ ਹੈ? ਹਰਮਨ ਸਾਰੀ ਗੱਲਬਾਤ ਉਸ ਬਜ਼ੁਰਗ ਨੂੰ ਦੱਸਦਾ ਹੈ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਨਿਰਾਸ਼ ਹਾਂ। ਮੇਰੇ ਘਰ ਮੇਰੇ ਕਰਕੇ ਕਰਜ਼ਾ ਚੜ੍ਹ ਗਿਆ। ਮੇਰੇ ਪਿਤਾ ਜੀ ਨੂੰ ਮੇਰੇ ਕਰਕੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈ ਰਹੀਆਂ ਨੇ। ਦੱਸੋ ਮੈਂ ਕੀ ਕਰਾਂ, ਮੇਰਾ ਤਾਂ ਜ਼ਿੰਦਗੀ ਜਿਉਣ ਨੂੰ ਵੀ ਮਨ ਨਹੀਂ ਕਰਦਾ ਪਿਆ। ਬਜ਼ੁਰਗ ਆਖਦਾ ਹੈ, ਪੁੱਤਰਾ ਫਿਰ ਕੀ ਹੋਇਆ, ਚੰਗੇ ਮਾੜੇ ਦਿਨ ਵੀ ਇਨਸਾਨ ਤੇ ਹੀ ਆਉਂਦੇ ਨੇ। ਅੱਜ ਤੈਨੂੰ ਇਹ ਪਤਾ ਲੱਗੇਗਾ ਕਿ ਕੌਣ ਤੇਰੇ ਆਪਦਾ ਹੈ ਤੇ ਕੌਣ ਤੇਰਾ ਪਰਾਇਆ। ਰਹੀ ਗੱਲ ਜ਼ਿੰਦਗੀ ਦੀ, ਉਸ ਮਾਲਕ ਦੀ ਕਿਰਪਾ ਜਦੋਂ ਤੇਰੇ ਤੇ ਹੋ ਗਈ, ਤੈਨੂੰ ਸਭ ਕੁਝ ਮਿਲ ਜਾਵੇਗਾ, ਪਰ ਸ਼ਰਤ ਇਹ ਹੈ ਕਿ ਤੂੰ ਮਿਹਨਤ ਕਰ। ਕਿਸ ਗੱਲ ਤੋਂ ਪਰੇਸ਼ਾਨ ਹੈ? ਨੌਕਰੀ ਨਹੀਂ ਮਿਲ ਰਹੀ, ਜੋਬ ਨਹੀਂ ਮਿਲ ਰਹੀ। ਜਦੋਂ ਸੱਚੇ ਪਰਮਾਤਮਾ ਦੀ ਸੱਚੇ ਇਨਸਾਨ ਤੇ ਕਰਮ ਨਵਾਜ਼ੀ ਹੋ ਜਾਂਦੀ ਹੈ, ਫਿਰ ਉਸ ਦਾ ਖੜਾ ਗੱਡਾ ਵੀ ਚੱਲ ਪੈਂਦਾ ਹੈ। ਤੇਰੇ ਕਰਮ ਨੇ, ਤੇਰੇ ਕਰਮ ਉਹ ਭਾਵੇਂ ਅੱਜ ਵੀ ਤੋਰ ਦੇਵੇ। ਹਜੇ ਇੰਨਾ ਪਰੇਸ਼ਾਨ ਨਾ ਹੋ, ਜ਼ਿੰਦਗੀ ਬਹੁਤ ਵੱਡੀ ਹੈ, ਬਹੁਤ ਕੁਝ ਕਰਨਾ ਹੈ। ਨਿੱਕੀਆਂ ਨਿੱਕੀਆਂ ਗੱਲਾਂ ਤੋਂ ਨਿਰਾਸ਼ ਹੋ ਕੇ ਆਪਣੀ ਜ਼ਿੰਦਗੀ ਨੂੰ ਹਾਰਿਆ ਨਾ ਸਮਝ। ਮਿਹਨਤ ਕਰ ਤੇ ਸੱਚਾ ਰਹਿ। ਜਿਸ ਦਿਨ ਪਰਮਾਤਮਾ ਦੀ ਮਿਹਰ ਹੋ ਗਈ, ਖੜਾ ਗੱਡਾ ਵੀ ਚੱਲ ਪੈਂਦਾ ਹੈ। ਤੇਰੀ ਕਿਸਮਤ ਕੀ ਚੀਜ਼ ਹੈ। ਉਹ ਗੱਲਾਂ ਸੁਣ ਕੇ ਹਰਮਨ ਦੇ ਮਨ ਵਿੱਚ ਮਿਹਨਤ ਕਰਨ ਦੀ ਲਾਲਸਾ ਪੈਦਾ ਹੋ ਜਾਂਦੀ ਹੈ। ਆਪਣਾ ਕੋਈ ਕੰਮ ਸ਼ੁਰੂ ਕੀਤਾ ਉਸਨੇ। ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ, ਇਹ ਸਿੱਖਿਆ ਮਿਲਦੀ ਹੈ ਕਿ ਆਪਾਂ ਨੂੰ ਜ਼ਿੰਦਗੀ ਵਿੱਚ ਹਮੇਸ਼ਾ ਮਿਹਨਤ ਕਰਨੀ ਚਾਹੀਦੀ ਹੈ। ਸਮਾਂ ਚਾਹੇ ਕਿਹੋ ਜਿਹਾ ਵੀ ਹੋਵੇ, ਹਾਲਾਤ ਕਿਵੇਂ ਜਿਹੇ ਵੀ ਹੋਣ, ਉਹਨਾਂ ਬਾਰੇ ਸੋਚਣ ਦੀ ਬਜਾਏ ਉਹਨਾਂ ਹਾਲਾਤਾਂ ਵਿੱਚੋਂ ਬਾਹਰ ਕਿੱਦਾਂ ਨਿਕਲਣਾ, ਇਸ ਬਾਰੇ ਸੋਚਿਆ ਜਾਵੇ। ਇਸ ਨਾਲ ਆਪਾਂ ਨੂੰ ਦੋ ਫਾਇਦੇ ਹੋਣਗੇ। ਪਹਿਲਾ ਆਹ ਕਿ ਆਪਣਾ ਦਿਮਾਗ 'ਤੇ ਟੈਨਸ਼ਨ ਨਹੀਂ ਹੋਵੇਗੀ ਅਤੇ ਦੂਸਰਾ ਆਪਾਂ ਉਹ ਕੰਮ ਚੋਂ ਬਾਹਰ ਆ ਸਕਾਂਗੇ। ਸਾਈਂ ਜੀ ਵੀ ਆਖਦੇ ਸੀ ਕਿ ਫਿਰ ਕੀ ਹੋਇਆ ਜੇ ਚਾਰ ਦਿਨ ਸਖਤ ਆ ਗਏ। ਸੋ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ ਮਿਹਨਤ ਕਰੋ, ਬੁਰੇ ਸਮੇਂ ਵਿੱਚ ਬੁਰੇ ਸਮੇਂ ਤੋਂ ਬਾਹਰ ਨਿਕਲਣ ਬਾਰੇ ਸੋਚੋ, ਨਾ ਕਿ ਬੁਰੇ ਸਮੇਂ ਨੂੰ ਵੇਖ ਵੇਖ ਕੇ ਪਰੇਸ਼ਾਨ ਹੋਵੋ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਆਂ।